ਗੱਲ ਹੈ ਕਿ ਪਿੰਡ ਮੌੜ ਕਲਾਂ ਦੇ ਕੰਧ ਉੱਤੇ ਕਿਸੇ ਸ਼ਰਾਰਤੀ ਅਨਸਰ ਨੇ ਤੇ ਕੰਧ ਉੱਤੇ ਲਿਖ ਕੇ ਲਾ ਦਿੱਤਾ ਕਿ ਨਸ਼ਾ ਇੱਧਰ ਵਿਕਦਾ ਹੈ। ਇਸ ਸੰਬੰਧੀ ਮੈਂ ਦੱਸਣਾ ਚਾਹੁੰਦਾ ਹਾਂ ਕਿ ਇਕੱਲੇ ਪਿੰਡ ਮੌੜ ਕਲਾਂ ਦੀ ਹਦੂਦ ਵਿੱਚ ਹੀ ਅਸੀਂ ਹੁਣ ਤੱਕ 23 ਮੁਕੱਦਮੇ NDPS act ਦੇ ਦਰਜ ਕਰ ਚੁੱਕੇ ਹਾਂ। ਇਸ ਤੋਂ ਇਲਾਵਾ ਇਹ 1 ਮਾਰਚ ਤੋਂ ਜਦੋਂ ਦੀ ਇਹ ਮਿਸ਼ਨ ਸ਼ੁਰੂ ਹੋਇਆ ਯੁੱਧ ਨਸ਼ਿਆਂ ਵਿਰੁੱਧ, ਉਦੋਂ ਤੋਂ ਹੁਣ ਤੱਕ 43 ਵਿਅਕਤੀਆਂ ਨੂੰ NDPS act ਵਿੱਚ ਗ੍ਰਿਫਤਾਰ ਕਰ ਚੁੱਕੇ ਹਾਂ ਇਕੱਲੇ ਪਿੰਡ ਮੌੜ ਕਲਾਂ ਤੋਂ ਹੀ। ਇਸ ਤੋਂ ਇਲਾਵਾ 5 ਬੰਦਿਆਂ ਨੂੰ ਅਸੀਂ ਚੌਂਟੇ ਵਿੱਚ ਲਿਜਾ ਕੇ ਉਹਨਾਂ ਨੂੰ ਡੀ ਐਡਿਕਸ਼ਨ ਵਿੱਚ ਦਾਖਲ ਕਰਵਾ ਚੁੱਕੇ ਹਾਂ। ਇਸ ਤੋਂ ਇਲਾਵਾ ਹੋਰ ਵੀ ਕਈ ਨੌਜਵਾਨ ਇਹੋ ਜਿਹੇ ਆ ਜਿਨ੍ਹਾਂ ਨੂੰ ਪ੍ਰੇਰਿਤ ਕਰਕੇ ਡੀ ਐਡਿਕਸ਼ਨ ਸੈਂਟਰਾਂ 'ਚ ਤੇ ਓਟ ਸੈਂਟਰ 'ਚ ਲਿਜਾਇਆ ਜਾਂਦਾ। ਤੇ ਅੱਜ ਵੀ ਪਿੰਡ ਦੇ ਲੋਕਾਂ ਨੂੰ ਇਹ ਬੇਨਤੀ ਕੀਤੀ ਹੈ ਕਿ ਇਹੋ ਜਿਹੇ ਬੰਦੇ ਜਿਨ੍ਹਾਂ ਨੂੰ ਅਸੀਂ ਗ੍ਰਿਫਤਾਰ ਕਰਕੇ ਜੇਲ੍ਹ ਭੇਜਦੇ ਹਾਂ, ਇਹਨਾਂ ਦੀ ਜ਼ਮਾਨਤ ਨਾ ਕਰਾਈ ਜਾਵੇ। ਤੇ ਸਾਡੀ ਵਾਰ-ਵਾਰ ਲੋਕਾਂ ਨੂੰ ਬੇਨਤੀ ਹੈ ਕਿ ਇਹਨਾਂ ਲੋਕਾਂ ਦੀ ਜ਼ਮਾਨਤ ਨਾ ਦਿੱਤੀ ਜਾਵੇ ਤੇ ਰਿਕਵਰੀ ਘੱਟ ਹੋਣ ਕਰਕੇ ਅਦਾਲਤਾਂ ਇਹਨਾਂ ਦੀ ਜ਼ਮਾਨਤ ਲੈ ਲੈਂਦੀਆਂ ਤੇ ਇਸ ਕਰਕੇ ਲੋਕਾਂ ਦੇ ਵਿੱਚ ਗੁੱਸਾ ਵੱਧਦਾ ਵੀ ਸ਼ਾਇਦ ਪੁਲਿਸ ਇਹਨਾਂ 'ਤੇ ਕਾਰਵਾਈ ਨਹੀਂ ਕਰਦੀ, ਜਿਹੜਾ ਇਹ ਬਾਹਰ ਆ।